ਬੜੀ ਨਿਮਰਤਾ ਦੇ ਨਾਲ ਸਮੁੱਚੇ ਪੰਥ ਦੇ ਸਾਹਮਣੇ ਆਪਣੇ ਸੀਸ ਨੂੰ ਝੁਕਾਉਂਦੇ ਆਖਿਆ ਸੀ, ਅੱਜ ਮੈਂ ਫੇਰ ਦੁਹਰਾਉਂਦਾ, ਪੰਥ ਵੱਡਾ ਵਾ, ਪੰਥ ਵੱਡਾ ਰਵੇਗਾ ਤੇ ਮੈਂ ਪੰਥ ਦੇ ਸਾਹਮਣੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਝੁਕਦਾ ਵਾਂ। ਇਹ ਜਿਹੜਾ ਸਾਡਾ ਪੰਥ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਆਪਣਾ ਰੂਪ ਆਖਿਆ ਵਾ। ਮੈਂ ਜਦੋਂ ਇਸ ਖੇਤਰ ਦੇ ਵਿੱਚ, ਕਿਉਂਕਿ ਵੀਹ ਪੱਚੀ ਸਾਲ ਤੋਂ ਸੇਵਾ ਦੇ ਵਿੱਚ ਆ, ਅਸੀਂ ਹਮੇਸ਼ਾ ਹੀ ਪੰਥ ਦੀਆਂ ਰਵਾਇਤਾਂ, ਪੰਥ ਦੀਆਂ ਪਰੰਪਰਾਵਾਂ ਤੇ ਪੰਥ ਦੇ ਤੇ ਗੁਰੂ ਗ੍ਰੰਥ ਦੇ ਜਿਹੜੇ ਉੱਚੇ ਸੁੱਚੇ ਸਿਧਾਂਤ ਆ, ਉਹਦੇ ਮੁਤਾਬਕ ਪੰਥ ਦੀ ਸੇਵਾ, ਪੰਥ ਦੀ ਚਾਕਰੀ ਇਹ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਅੱਜ ਸਮਝਦਾ ਵਾਂ ਕਿ ਜਦੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਆਪਾਂ ਸਾਰਾ ਹੀ ਪੰਥ ਮਨਾ ਰਿਹਾ, ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਮੁੱਚੇ ਪੰਥ ਦਾ ਇਕੱਠੇ ਹੋਣਾ ਇਹ ਦੱਸਦਾ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਸਾਡੇ ਦਲ ਪੰਥ ਆ, ਕਿਉਂਕਿ ਦਲ ਪੰਥਾਂ ਦਾ ਇਤਿਹਾਸ ਬੜਾ ਵੱਡਾ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੱਡੇ ਘੱਲੂਘਾਰੇ ਦੇ ਵਿੱਚ ਬੁੱਢਾ ਦਲ ਦੇ ਮੁਖੀ, ਚੌਥੇ ਮੁਖੀ, ਕਈ ਫੱਟ ਖਾਧੇ ਤੇ ਜਦੋਂ ਉਹਨਾਂ ਦਾ ਘੋੜਾ ਅਟਕ ਗਿਆ ਤੇ ਗੁਰਮੁਖ ਸਿੰਘ ਉਹਨਾਂ ਦੇ ਨਾਲ ਸਾਥੀ ਘੋੜੇ ਨੂੰ ਛਾਂਟਾ ਮਾਰਨ ਲੱਗਾ ਤੇ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਰੋਕਤਾ ਸੀ ਗੁਰਮੁਖ ਸਿੰਘ ਨੂੰ। ਅਬਦਾਲੀ ਇਹ ਨਾ ਮੰਨੇ ਕਿ ਸਿੱਖਾਂ ਦਾ ਜਰਨੈਲ ਕਿਤੇ ਘੋੜੇ ਨੂੰ ਭਜਾ ਕੇ ਚੱਲਿਆ। ਫੇਰ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਦੀਪ ਸਿੰਘ ਜੀ, ਹੋਰ ਸਾਡੇ ਮਹਾਨ ਯੋਧੇ ਬਾਬਾ ਨੋਧ ਸਿੰਘ, ਕਿਉਂਕਿ ਮੈਂ ਮਾਝੇ ਤੋਂ ਆ ਤੇ ਸਾਡੀਆਂ ਰਗਾਂ ਦੇ ਵਿੱਚ ਖਾਲਸਾਈ ਰਵਾਇਤਾਂ ਵਾਂ। ਮੇਰੇ ਤਾਇਆ ਜੀ ਤਰਨਾ ਦਲ ਦੇ ਨਿਹੰਗ ਹਨ ਸਨ ਸਰਦਾਰ ਗੁਲਜ਼ਾਰ ਸਿੰਘ, ਹੱਥ ਦੇ ਵਿੱਚ ਫਰਲੇ ਵਾਲੇ, ਹੱਥ ਦੇ ਵਿੱਚ ਡੰਡਾ ਰੱਖਦੇ ਸੀ ਮੋਟਾ। ਪਿੰਡ ਦੇ ਵਿੱਚ ਕੋਈ ਮੜ੍ਹੀ ਮਸਾਣ ਦਾ ਮਸਲਾ ਆਉਣਾ ਤੇ ਦਬਕੇ ਦੇ ਨਾਲ ਹੀ ਬਹੁਤੇ ਮਸਲੇ ਹੱਲ ਕਰਦੇ ਸੀ। ਮੈਂ ਸਮਝਦਾ ਵਾਂ ਪੰਥ ਦੀ ਇੱਕ ਖੂਬਸੂਰਤੀ ਆ, ਇਸ ਪੰਥ ਦੇ ਵਿੱਚ ਸਾਡੀਆਂ ਪੁਰਾਤਨ ਜਥੇਬੰਦੀਆਂ ਬੁੱਢਾ ਦਲ, ਤਰਨਾ ਦਲ ਤੇ ਦਲ ਬਾਬਾ ਬਿਧੀ ਚੰਦ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ। ਬਾਬਾ ਦਇਆ ਸਿੰਘ ਜੀ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਤੋਂ ਪਹਿਲਾਂ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਪੰਥ ਦੇ ਨਾਲ ਹਿੱਕ ਡਾਹ ਕੇ ਖੜੇ। ਅੱਜ ਵੀ ਇਹ ਸਾਡੀਆਂ ਮਹਾਨ ਦਲ ਪੰਥ ਜਿਨ੍ਹਾਂ ਨੇ ਕੌਮ ਦੀਆਂ ਬਹੁਤ ਰਵਾਇਤਾਂ ਨੂੰ ਜਿੰਦਾ ਰੱਖਿਆ ਔਰ ਪੰਥ ਦੇ ਅੰਦਰ ਜਿਹੜਾ ਮਰਦਾਊਪੁਣਾ ਹੈ, ਜਿਹੜੀ ਵੱਖਰੀ ਨਿਆਰੀ ਅੱਬ ਹੈ, ਉਹਨੂੰ ਕਾਇਮ ਰੱਖਿਆ। ਨਾਲ ਹੀ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਨੇ ਵੀ ਹਮੇਸ਼ਾ ਪੰਥ ਦਾ ਸਾਥ ਦਿੱਤਾ ਹੈ। ਨਾਨਕਸਰ ਵਾਲੇ ਮਹਾਂਪੁਰਸ਼, ਨਾਲ ਹੀ ਸਾਡੀਆਂ ਟਕਸਾਲਾਂ, ਇਹ ਵੀ ਪੰਥ ਦੇ ਨਾਲ ਖੜੀਆਂ। ਮੈਂ ਅੱਜ ਸਮਝਦਾ ਕਿ ਅੱਜ ਜਦੋਂ ਸਮੁੱਚਾ ਪੰਥ, ਨਿਰਮਲੇ ਮਹਾਂਪੁਰਸ਼, ਉਦਾਸੀ ਮਹਾਂਪੁਰਸ਼, ਆਪਾਂ ਸਾਰੇ ਇੱਕ ਥਾਂ ਤੇ ਇਕੱਠੇ ਆ, ਆਪਾਂ ਇਹ ਤੁਹਾਈਆ ਕਰਦੇ ਆ ਕਿ ਪੰਜਾਬ ਦੇ ਉੱਤੇ, ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਵਾ, ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।